ਪੋਖ ਤੁਖਾਰ ਨ ਵਿਆਪਈ ਕੰਠ ਮਿਲਿਆ ਹਰਿ ਨਾਉ, ਮਨ ਵਿਦਿਆ ਚਰਨਾਰਬਿੰਦ ਦਰਸ਼ਨ ਲਗੜਾ ਸਾਹੋ। ਗੁਰੂ ਸਾਹਿਬ ਜੀ ਪੋਹ ਦੇ ਮਹੀਨੇ ਦੇ ਵਿੱਚ ਉਪਦੇਸ਼ ਦਿੰਦੇ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ 12 ਮਾਹ ਦੇ ਵਿੱਚ, ਕਿਉਂਕਿ ਪਹਿਲੇ ਗੁਰੂ ਸਾਹਿਬ ਜੀ ਨੇ ਤੁਖਾਰੀ ਰਾਗ ਦੇ ਵਿੱਚ ਵੀ ਗੁਰੂ ਨਾਨਕ ਸਾਹਿਬ ਜੀ ਨੇ 12 ਮਾਹ ਉਚਾਰਨ ਕੀਤੀ ਸੀ। ਥੋੜ੍ਹੀ ਜਿਹੀ ਉਹ ਮਹਿੰਗੀ ਬਾਣੀ ਸਮਝਣੇ ਦੇ ਵਿੱਚ ਸਾਧਾਰਨ ਜੀਵ ਨੂੰ ਮਿਹਨਤ ਸੀ, ਤਾਂ ਕਰਕੇ ਮਹਾਰਾਜ ਨੇ ਸਰਲ ਭਾਸ਼ਾ ਦੇ ਵਿੱਚ ਤੁਖਾਰੀ ਰਾਗ ਤੋਂ 12 ਮਾਹ ਮਹਾਰਾਜ ਨੇ ਮਾਝ ਰਾਗ 'ਚ ਉਚਾਰਨ ਕੀਤੀ। ਪੋਖ ਤੁਖਾਰ ਨ ਵਿਆਪੀ, ਪੋਹ ਦੇ ਮਹੀਨੇ ਦੇ ਵਿੱਚ ਜਿਹੜੇ ਗੁਰਮੁਖ ਜਨ ਨੇ, ਬੰਦਗੀ ਵਾਲੇ ਨੇ, ਗੁਰੂ ਦੇ ਸ਼ਬਦ ਦੀ ਕਮਾਈ ਕਰਦੇ ਨੇ, ਪਾਪਾਂ ਰੂਪੀ ਠੰਡ, ਤੁਖਾਰ, ਮਲਿਨਤਾ ਰੂਪੀ ਉਹਨੂੰ ਵਿਆਪ ਨਹੀਂ ਸਕਦੀ। ਕਿਉਂ? ਨਾਮ ਦੇ ਵਿੱਚ ਅਨੰਤ ਸ਼ਕਤੀ ਹੈ। ਨਾਮ ਦੇ ਪ੍ਰਭਾਵ ਕਰਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਤੱਤੀ ਦੇ ਵਿੱਚ ਬੈਠੇ। ਨਾਮ ਦੇ ਪ੍ਰਤਾਪ ਕਰਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹੇਮਕੁੰਡ ਦੀ ਪਰਬਤ ਦੇ ਵਿੱਚ ਤਪੱਸਿਆ ਕਰਦੇ ਰਹੇ। ਮਨ ਵਿਦਿਆ ਚਰਨਾਰਬਿੰਦ ਦਰਸ਼ਨ ਲਗੜਾ ਸਾਹੋ। ਮਨ ਦੇ ਵਿੱਚ ਨਾਮ ਰੂਪੀ ਚਰਨ ਹਿਰਦੇ ਦੇ ਵਿੱਚ ਬਸਨੇ ਕਰਕੇ ਨਿਰਾਕਾਰ ਪਰਮੇਸ਼ਵਰ ਦੇ ਦਰਸ਼ਨ ਦੀ ਜਿਹਨੂੰ ਲਗਨ ਲੱਗੀ ਹੈ, ਉਹ ਸਾਹੋ ਮਾਲਕ, ਜਿਹਨੂੰ ਵਿਆਪਕ ਆਪਾਂ ਵਾਹਿਗੁਰੂ ਕਹਿੰਦੇ ਨੇ, ਰਮਿਆ ਹੋਇਆ ਰਾਮ। ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹੋ। ਜਿਹੜਾ ਗੋ ਧਰਤੀ ਦਾ ਪਾਲਕ ਰਾਏ ਰਾਜਾ ਰੂਪ, ਇਹੋ ਜਿਹੇ ਪਰਮੇਸ਼ਰ ਦੀ ਸੇਵਾ ਦੇ ਵਿੱਚ ਹੇ ਮਾਲਕ ਮੈਨੂੰ ਲਾਉਣਾ ਕਰ, ਭਾਵ ਮੈਨੂੰ ਬੰਦਗੀ ਦੇ ਨਾਲ ਜੋੜ। ਇਸ ਕਰਕੇ ਉਸ ਅਕਾਲ ਪੁਰਖ ਨਿਰਾਕਾਰ ਪਾਰ ਬ੍ਰਹਮ ਪਰਮੇਸ਼ਰ ਨੂੰ ਮਾਲਕ, ਸਾਹੋ, ਪਤੀ, ਪ੍ਰਮਾਤਮਾ ਅਨੰਤ ਰੂਪਾਂ ਕਰਕੇ ਵਿਸ਼ੇਸ਼ਣ ਦੇ ਕੇ ਉਸ ਨੂੰ ਯਾਦ ਕੀਤਾ ਜਾਂਦਾ ਹੈ। ਵਿਖਿਆ ਪੋਹਿ ਨ ਸਕਈ ਮਿਲ ਸਾਧੂ ਗੁਣ ਗਾਹੋ। ਕੋਈ ਵੀ ਵਿਸ਼ੇ, ਵਿਕਾਰ, ਪਾਪ, ਦੋਸ਼ ਉਸ ਨੂੰ ਵਿਆਪ ਨਹੀਂ ਸਕਦੇ ਜਗਿਆਸੂ ਨੂੰ, ਜਿਨ੍ਹਾਂ ਨੇ ਨਾਮ ਦੀ ਕਮਾਈ ਕੀਤੀ ਹੈ, ਸਾਧੂਆਂ ਦੀ ਸੰਗਤ ਕਰਦੇ ਨੇ। ਫਿਰ ਕੀ ਚੀਜ਼ ਪ੍ਰਾਪਤ ਹੁੰਦੀ ਹੈ ਸਾਧੂਆਂ ਦੀ ਸੰਗਤ ਕਰਕੇ? ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਓ। ਸੱਚੇ ਸੁੱਚੇ ਹੋ ਕੇ ਮਨ ਨੂੰ ਇਕਾਗਰ ਕਰਕੇ ਗੁਰੂ ਚਰਨਾਂ ਦੀ ਪ੍ਰੀਤੀ ਲਾ ਕੇ ਜੇ ਬੰਦਗੀ ਕਰਾਂਗੇ, ਜਿਹਦੇ ਤੋਂ ਉਪਜੇ ਆ, ਭਾਵ ਜੀਵ ਪੈਦਾ ਹੋਇਆ, ਉਹਦੇ ਵਿੱਚ ਮਿਲ ਜਾਂਦਾ। ਜਿਉ ਜਲ ਮੈਂ ਜਲਾਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਇਸ ਕਰਕੇ ਏਕ ਤੋਂ ਅਨੇਕ ਹੋਇਆ, ਅਨੇਕ ਤੋਂ ਫਿਰ ਏਕ ਹੋ ਜਾਂਦਾ। ਦਸਵੇਂ ਪਾਤਸ਼ਾਹ ਇਸ ਚੀਜ਼ ਨੂੰ ਵਰਣਨ ਕਰਦੇ ਨੇ, ਏਕ ਹੈ ਅਨੇਕ ਹੈ ਅਨੇਕ ਹੈ ਫਿਰ ਏਕ ਹੈ, ਖੇਲ ਖੇਲ ਅਖੇਲ ਖੇਲਣਾ ਅੰਤ ਕੋ ਫਿਰ ਏਕ। ਇਸ ਕਰਕੇ ਉਹ ਏਕ ਅਨੇਕਤਾ ਬੰਦਗੀ ਸੇਵਾ ਦੋ ਤੋਂ ਸ਼ੁਰੂ ਹੁੰਦੀ ਹੈ, ਜਿਗਿਆਸੂ ਤੇ ਪ੍ਰਮਾਤਮਾ। ਫਿਰ ਖਾਲਸਾ ਮੇਰਾ ਰੂਪ ਹੈ, ਖਾਲਸੇ ਮਹਿ ਕਰੋ ਨਿਵਾਸ। ਮਹਾਰਾਜ ਕਹਿੰਦੇ ਖਾਲਸੇ ਮੈਂ ਮੋਹ ਮੈਂ ਤਾਸ ਮੈਂ ਰੰਚਕ ਨਹੀਂ ਭੇਵ। ਉਹ ਅਵਸਥਾ ਗੁਰਸਿੱਖ ਨੂੰ ਪ੍ਰਾਪਤ ਹੁੰਦੀ ਹੈ ਬੰਦਗੀ ਜਰੀਏ। ਕਰ ਗਹਿ ਲੀਨੀ ਪਾਰ ਬ੍ਰਹਮ ਬਹੁੜ ਨ ਵਿਛੜਿਆ ਹੋ। ਪਰਮੇਸ਼ਵਰ ਦੇ ਨਾਮ ਰੂਪੀ ਚਰਨ ਬਖਸ਼ਿਸ਼ ਕਰਨੇ ਕਰਕੇ ਭਾਵ ਜਿਗਿਆਸੂ ਦੇ ਹਿਰਦੇ ਨੂੰ ਰੂਪੀ ਬਾਂਹ ਨੂੰ ਫੜ ਲੈਂਦਾ, ਹਿਰਦੇ ਦੇ ਵਿੱਚ ਆ ਕੇ ਨਿਵਾਸ ਕਰ ਲੈਂਦਾ। ਫਿਰ ਬਾਰ-ਬਾਰ ਜਨਮ ਮਰਨ ਦਾ ਜਿਹੜਾ ਗੇੜਾ ਹੈ ਇਹ ਕੱਟਿਆ ਜਾਂਦਾ। ਭਾਵ ਕਿ ਜਨਮ ਮਰਨ ਦੇ ਵਿੱਚ ਨਹੀਂ ਆਉਂਦਾ। ਜਨਮ ਮਰਨ ਕੀ ਚੀਜ਼ ਆ? ਜਨਮ ਮਰਨ ਵਿੱਚ ਦੁੱਖ ਸਬਾਇਆ, ਵਿਸ਼ੇਸ਼ ਦੁੱਖ ਜਨਮ ਮਰਨ ਦਾ, ਮਾਤਾ ਦਾ ਗਰਭ ਦਾ ਜਿਹੜਾ ਸਭ ਤੋਂ ਵੱਡਾ ਦੁੱਖ ਹੈ। ਇਸ ਕਰਕੇ ਉਹ ਪਰਮੇਸ਼ਵਰ ਜਦੋਂ ਮਿਲਦਾ ਫਿਰ ਉਹ ਕਦੇ ਵੀ ਵਿਛੜਦਾ ਨਹੀਂ ਹੈ। ਬਾਹਰ ਜਾਉ ਲੱਖ ਬੇਰੀਆਂ, ਹਰ ਸੱਜਣ ਅਗਮ ਅਗਾਹੋ। ਇਹੋ ਜਿਹੇ ਪਰਮੇਸ਼ਵਰ ਜਿਹੜਾ ਉਹਦੇ 'ਚ ਬਾਲ ਬਾਲ ਬਲਿਹਾਰ ਜਾਈਏ, ਸਦਕੇ ਜਾਈਏ, ਉਹਦੇ ਕੁਰਬਾਨ ਜਾਈਏ। ਉਹ ਗਮਤਾ ਤੋਂ ਰਹਿਤ, ਪਾਰਾਵਾਰ ਤੋਂ ਰਹਿਤ, ਬੇਅੰਤ ਅਗਮ ਅਗਾਹੋ, ਪਰੇ ਤੋਂ ਪਰੇ ਜਿਹਨੂੰ ਆਪਾਂ ਕਹਿੰਦੇ ਹਾਂ। ਇਹੋ ਜਿਹੇ ਸੱਜਣ ਪੁਰਸ਼ ਜਿਹੜਾ ਮਿੱਤਰਤਾ ਉਹਦੇ 'ਚ ਰੱਖਣਾ ਕਰੋ। ਮਿੱਤਰਤਾ ਕੀ ਸ਼ਬਦ ਦੀ ਕਮਾਈ। ਸਰਮ ਪਈ ਨਾਰਾਇਣ ਨਾਨਕ ਦਰ ਪਈ ਆਹੋ। ਸਰਣ ਪੈ ਜੋ, ਸਰਮ ਪਈ ਨਾਰਾਇਣ ਨਾਨਕ ਦਰ ਪਈ ਆਹੋ। ਇਹੋ ਜਿਹੇ ਪਰਮੇਸ਼ਵਰ ਦੇ ਸ਼ਰਨ ਦੇ ਵਿੱਚ ਪਓ। ਨਾਰਾਇਣ ਨਰਾਂ ਦਾ ਪਤੀ ਮਾਲਕ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨਾਨਕ ਦਰ ਪਈਓ।
ਪੰਜਵੇਂ ਗੁਰੂ ਨਾਨਕ ਕਹਿੰਦੇ ਨੇ, ਇਹੋ ਜਿਹੇ ਨਰਾਂ ਦਾ ਪਤੀ ਪਰਮੇਸ਼ਰ ਵਾਹਿਗੁਰੂ, ਉਹਦੇ ਸ਼ਰਨ ਦੇ ਵਿੱਚ ਪੜਨਾ ਕਰੋ, ਜਿਸ ਕਰਕੇ ਤੁਹਾਡਾ ਆਵਾਗਮਨ ਮਿਟ ਜਾਵੇ। ਫਿਰ ਜਿਹੜਾ ਪੋਹ ਦਾ ਮਹੀਨਾ, ਜਿਹੜਾ ਸਰਦ ਰੁੱਤ ਮੰਨਿਆ ਗਿਆ ਨਾ, ਉਹਦੇ ਵਿੱਚ ਪੋਖ ਤੁਖਾ ਨਾ ਵਿਆਪੇ, ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹ। ਫਿਰ ਇਹ ਪੋਹ ਦਾ ਮਹੀਨਾ ਸੁਹੰਦਾ, ਸੋਹਣਾ ਲੱਗਦਾ, ਸਾਰਿਆਂ ਦੇ ਪ੍ਰਕਾਰ ਦੇ ਸੁੱਖ ਜਿਸ ਨੂੰ ਪਰਮੇਸ਼ਰ ਬੇਪਰਵਾਹ ਉਹ ਬਖਸ਼ ਲੈਂਦਾ ਹੈ, ਭਾਵ ਅਕਾਲ ਪੁਰਖ ਆਪਣਾ ਬਣਾ ਲੈਂਦਾ। ਫਿਰ ਉਹਨੂੰ ਇਹ ਜਿਹੜਾ ਪੋਹ ਦਾ ਮਹੀਨਾ, ਜਿਹੜਾ ਸਰਦੀ ਕਰਕੇ ਦੁੱਖ ਰੂਪ ਮਹਿਸੂਸ ਹੁੰਦਾ, ਇੱਥੇ ਮਨੁੱਖ ਜਨਮ ਰੂਪੀ ਪੋਹ ਦਾ ਮਹੀਨਾ ਉਸ ਪਰਮੇਸ਼ਰ ਨੇ ਜਿਨ੍ਹਾਂ ਨੂੰ ਬੰਦਗੀ, ਸੇਵਾ, ਸੰਗਤ ਬਖਸ਼ ਕੇ ਆਪਣਾ ਬਣਾ ਲਿਆ, ਫਿਰ ਉਹ ਬੇਪਰਵਾਹ ਅਕਾਲ ਪੁਰਖ ਦੇ ਵਿੱਚ ਲੈ ਹੋ ਜਾਂਦਾ, ਭਾਵ ਉਹਦੇ ਨਾਲ ਇਹ ਮਿਲ ਜਾਂਦਾ। ਆਵਨ ਜਾਣ ਮਿਟੇ ਪਾਏ ਵਿਸਰਾਮ ਵਾਲੀ ਅਵਸਥਾ ਗੁਰਸਿੱਖ ਨੂੰ ਪ੍ਰਾਪਤ ਹੁੰਦੀ ਹੈ, ਜਿਸ ਕਰਕੇ ਲੋਕ ਸੁਹੇਲੇ ਪਰਲੋਕ ਸੁਹੇਲੇ, ਹਲਤ ਸੁਖ ਪਲਤ ਸੁਖ ਨਿਤ ਸੁਖ ਸਿਮਰਨ, ਸਿਮਰਨ ਦੇ ਵਿੱਚ ਲੱਗਣੇ ਕਰਕੇ ਦੋਨੇ ਜਹਾਨ ਤੋਂ ਸਫਲਤਾ ਪ੍ਰਾਪਤ ਹੁੰਦੀ ਹੈ। ਗੁਰੂ ਸਾਹਿਬ ਜੀ ਜੇ ਉਹ ਉਪਦੇਸ਼ ਬਖਸ਼ਿਸ਼ ਕਰਦੇ ਨੇ, ਜਿਹਨੂੰ ਧਾਰਨ ਕਰਕੇ ਜੀਵ ਨੇ ਆਪਣਾ kalyan ਕਰਨੀ ਹੈ। ਇਸ ਕਰਕੇ 100 ਹੱਥ ਰੱਸਾ ਸਿਰੇ ਤੇ ਗੰਢ, ਬੰਦਗੀ ਬਿਨਾਂ ਹਰ ਭਜਨ ਨਹੀਂ ਛੁਟਕਾਰਾ। ਇਸ ਕਰਕੇ ਬੰਦਗੀ ਕਰਨੀ ਹੈ, ਜਿਸ ਕਰਕੇ ਜੀਵਨ ਸਫਲ ਹੋਵੇ, ਆਵਣ ਜਾਵਣ ਤੋਂ ਛੁਟਕਾਰਾ ਪ੍ਰਾਪਤ ਹੋ ਸਕੇ, ਨਿਰਾਕਾਰ ਪਰਮੇਸ਼ਵਰ ਦੇ ਵਿੱਚ ਇੱਕ ਹੋ ਕੇ ਜੀਵਨ ਦਾ ਆਨੰਦ ਮਾਣ ਸਕੀਏ। ਇਹ ਉਪਦੇਸ਼ ਸਮੂਹ ਸੰਗਤ ਨੂੰ ਗੁਰੂ ਸਾਹਿਬ ਜੀ ਬਖਸ਼ਿਸ਼ ਕਰ ਰਹੇ ਨੇ। ਧਾਰਨ ਕਰਕੇ ਜੀਵਨ ਸਫਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।